ਸਰ, ਦਿੜਬਾ ਸਬ ਡਿਵੀਜ਼ਨ ਕੰਪਲੈਕਸ ਦਾ ਉਦਘਾਟਨ ਹੋਣ ਜਾ ਰਿਹਾ ਜੀ, ਸਾਹਿਬ ਪਹੁੰਚ ਰਹੇ ਨੇ ਜੀ ਸਾਰੀ ਵਿਸਥਾਰ।
30 ਤਰੀਕ ਨੂੰ ਸ਼ਨੀਵਾਰ ਦੇ ਦਿਨ ਜਿਹੜਾ ਹੈ ਸਬ ਡਿਵੀਜ਼ਨਲ ਕੰਪਲੈਕਸ ਦਿੜਬਾ, ਜਿਹਦੇ ਵਿੱਚ ਐਸਡੀਐਮ ਆਫਿਸ, ਤਹਿਸੀਲ ਆਫਿਸ, ਡੀਐਸਪੀ ਦਾ ਆਫਿਸ ਔਰ ਤਕਰੀਬਨ ਸਾਰੇ ਵੱਖ-ਵੱਖ ਡਿਪਾਰਟਮੈਂਟ ਜਿਹੜੇ ਸਬ ਡਿਵੀਜ਼ਨ ਲੈਵਲ ਤੇ ਹੁੰਦੇ ਹੁੰਦੇ, ਉਹਨਾਂ ਸਾਰੇ ਆਫਿਸਿਸ ਨੂੰ ਇੱਕ ਕੰਪਲੈਕਸ ਦੇ ਵਿੱਚ ਜਿਹੜਾ ਹੈ ਇਹ ਪਰੋਇਆ ਗਿਆ ਹੈ। ਔਰ ਇਸ ਕੰਪਲੈਕਸ ਨੂੰ ਜਿਹੜਾ ਉਦਘਾਟਨ ਕਰਨ ਲਈ ਜਿਹੜਾ ਹੈ ਉਹ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਇੱਥੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੀਆਂ ਪਬਲਿਕ ਸਰਵਿਸਿਜ਼ ਦੇ ਡਿਪਾਰਟਮੈਂਟ ਜਿਹੜੇ ਨੇ ਇੱਕੋ ਛੱਤ ਦੇ ਥੱਲੇ ਲੋਕਾਂ ਨੂੰ, ਦਿੜਬੇ ਦੇ ਲੋਕਾਂ ਨੂੰ ਜਿਹੜਾ ਹੈ ਉਹ ਮਿਲਣਗੇ। ਔਰ ਇਹਦੇ ਵਿੱਚ ਤਕਰੀਬਨ 10 ਕਰੋੜ ਜਿਹੜਾ ਰੁਪਈਆ ਉਹ ਖਰਚ ਕੀਤਾ ਗਿਆ ਇਸ ਕੰਪਲੈਕਸ ਨੂੰ ਬਣਾਉਣ ਉੱਤੇ। ਔਰ ਬੜਾ ਮਾਡਰਨ ਕੰਪਲੈਕਸ ਹੈ, ਆਲ ਅਮੈਨਿਟੀਜ਼, ਆਲ ਫੈਸਿਲਿਟੀਜ਼, ਲੋਕਾਂ ਦੇ ਬੈਠਣ ਲਈ ਥਾਂ ਔਰ ਵੇਟਿੰਗ ਵਗੈਰਾ ਸਾਰਾ ਅੱਛਾ ਬਣਿਆ ਹੋਇਆ। ਆਫਿਸਰਸ ਦੇ ਕੰਮ ਕਰਨ ਲਈ ਵੀ, ਕਰਮਚਾਰੀਆਂ ਦੇ ਕੰਮ ਕਰਨ ਲਈ ਵਧੀਆ ਮਾਹੌਲ ਦਿੱਤਾ ਗਿਆ ਇੱਥੇ। ਔਰ 30 ਤਰੀਕ ਨੂੰ ਇਹ ਜਿਹੜਾ ਲੋਕਾਂ ਨੂੰ ਅਰਪਣ ਕੀਤਾ ਜਾਏਗਾ।
ਸਰ, ਵਿਜ਼ਿਟ ਕੀਤਾ ਹੈਗਾ ਜੀ ਤੁਸੀਂ, ਕੰਮ ਕਾਰ ਸਾਰੇ ਮੁਕੰਮਲ ਹੋ ਗਏ ਨੇ?
ਹਾਂਜੀ, ਕੰਮ ਸਾਰੇ ਆਲਮੋਸਟ ਇਨਫੈਕਟ ਕਾਫੀ ਦਿਨਾਂ ਤੋਂ ਮੁਕੰਮਲ ਹੋਏ ਸੀ ਔਰ ਅੱਜ ਤੇ ਜਿਹਨੂੰ ਕਹਿੰਦੇ ਆ ਕਿ ਜਿਹੜੇ ਕੰਮ ਹੋਏ ਸੀ ਉਹਨਾਂ ਉੱਤੇ ਹਲਕੀ ਫੁਲਕੀ ਟੱਚਿੰਗ ਜਿਹੜੀ ਉਹ ਸਾਰੀ ਚੱਲ ਰਹੀ ਹੈ ਔਰ ਬਾਈ ਟੁਮਾਰੋ ਸਾਰਾ ਬਿਲਕੁਲ ਤਿਆਰ ਬਰ ਤਿਆਰ ਹੋਏਗਾ ਇਹ।
ਸਰ, ਵੱਖੋ ਵੱਖ ਅਧਿਕਾਰੀਆਂ ਦੀ ਅੱਜ ਮੀਟਿੰਗ ਵੀ ਲਿੱਤੀ ਗਈ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋਏਗਾ ਸਰ, ਕਿੰਨਾ ਸਮਾਂ ਪ੍ਰੋਗਰਾਮ ਚੱਲਿਆ ਉਦਘਾਟਨ ਦਾ?
ਦੇਖੋ, ਇਹ ਸੀਐਮ ਸਾਹਿਬ ਦੇ ਕੋਲੋਂ ਜਿਹੜਾ ਟਾਈਮ ਹੈ ਉਹਦੇ ਵਿੱਚ ਛੋਟੀ ਪਬਲਿਕ ਮੀਟਿੰਗ ਵੀ ਜਿਹੜੀ ਆ ਅਸੀਂ ਪ੍ਰਪੋਜ਼ ਕਰ ਰਹੇ ਹਾਂ। ਤੋ ਸੀਐਮ ਸਾਹਿਬ ਲੋਕਾਂ ਨੂੰ ਇੱਥੇ ਜਦੋਂ ਪ੍ਰੋਗਰਾਮ ਜਦੋਂ ਉਦਘਾਟਨ ਕਰਨਗੇ ਤਾਂ ਲੋਕਾਂ ਨੂੰ ਸੰਬੋਧਨ ਵੀ ਕਰਨਗੇ। ਸੋ ਛੋਟਾ ਪ੍ਰੋਗਰਾਮ ਹੋਏਗਾ ਔਰ ਵੱਡੀ ਗਿਣਤੀ ਵਿੱਚ ਲੋਕਾਂ ਦੇ ਆਉਣ ਦਾ ਇੱਥੇ ਸਾਡੇ ਅੰਦਾਜ਼ਾ ਹੈ।